ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV, ਮੈਂ ਸੋਨੀਆ। ਸੋ ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ Savera Gadgets ਦੇ ਨਵੇਂ ਐਪੀਸੋਡ ਦੇ ਵਿੱਚ। ਅੱਜ ਤੁਹਾਨੂੰ ਕਿਹੜੇ ਗੈਜਟ ਦੇ ਬਾਰੇ ਜਾਣਕਾਰੀ ਦੇਵਾਂਗੇ, ਉਸ ਦੇ ਕੀ ਕੁਝ ਖਾਸ ਫੀਚਰਸ ਹੋਣ ਜਾਣਗੇ, ਸਭ ਕੁਝ ਦੱਸਾਂਗੇ। ਸਭ ਤੋਂ ਪਹਿਲੇ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ। ਸੋ ਅੱਜ ਕਿਹੜੀ ਗੈਜਟ ਦੇ ਬਾਰੇ ਦੱਸਣ ਜਾ ਰਹੇ ਹੋ?
ਮੈਮ, ਸਾਡੇ ਕੋਲ ਨਾ ਅੱਜ Power Bank ਆਇਆ 20,000 mAh ਦਾ, ਜਿਹੜੇ ਕਿ ਬਹੁਤ ਹੀ ਵਧੀਆ ਰੇਂਜ ਦੇ ਵਿੱਚ ਆਇਆ ਹੈਗਾ, ਨਾਲੇ ਬਹੁਤ ਹੀ ਘੱਟ ਰੇਟ ਦੇ ਵਿੱਚ ਆਇਆ।
ਜੀ।
ਇਹ 20,000 mAh Lyne company, ਜਿਹਦੇ ਮੇਰੀ ਡੀਲਰਸ਼ਿਪ ਵੀ ਹੈਗੀ ਹੈ, ਔਰ ਘੱਟ ਰੇਟ ਦੇ ਵਿੱਚ ਬਣਾਇਆ ਜੀ।
ਜੀ।
ਇਹ 33 ਵਾਟ ਦੇ ਵਿੱਚ ਪਹਿਲੀ ਵਾਰ ਇਹ ਲਾਂਚ ਕੀਤਾ ਕੰਪਨੀ ਨੇ, ਜਿਹਦੇ 'ਚ ਬੈਟਰੀ ਬੈਕਅਪ ਜਿਹੜੀ ਲਿਥੀਅਮ ਬੈਟਰੀ ਪਾਈ ਪਈ ਹੈ।
ਓਕੇ।
ਨਹੀਂ ਤਾਂ ਆਮ ਤੌਰ 'ਤੇ ਜਿਹੜੀ ਬੈਟਰੀ ਹੁੰਦੀ ਨਾ 20,000 mAh ਬਹੁਤ ਹੈਵੀ ਜੀ ਕਰ ਦਿੰਦੀ ਹੈ, ਬਟ ਲਿਥੀਅਮ ਬੈਟਰੀ ਅੱਜ ਕੱਲ੍ਹ ਇੰਨੀ ਲਾਈਟ ਵੇਟ ਦੇ ਵਿੱਚ ਆਉਂਦੀ ਹੈ, ਆਪਾਂ ਨੂੰ ਇਹ ਨਹੀਂ ਪਤਾ ਲੱਗਣ ਦਿੰਦੇ ਕਿ ਇਹ ਹੈਵੀ ਹੈ ਕਿ 20,000 mAh ਕਿ 10,000 mAh ਹੈ। ਸੋ ਆ ਮੈਂ ਉਹਦੀ ਫੋਟੋ ਦਿਖਾਉਣਾ ਚਾਹੁੰਦਾ ਤੁਹਾਨੂੰ।
ਜੀ।
ਆਹ ਦੇਖੋ, ਇਹਦੇ 'ਚ ਨਾ ਜਿਹੜੀ ਵਾਇਰ ਹੈ ਨਾ, ਇਹ ਇਨਬਿਲਟ ਦਾ ਵਾਇਰ ਹੈ, ਜਿਹੜੀ ਕਿ ਪ੍ਰੋਪਰ ਚਾਰਜ ਕਰਦੀ ਹੈ, ਫਾਸਟ ਕਰਦੀ ਹੈ ਚਾਰਜ, ਕਿਉਂਕਿ ਅੱਜ ਕੱਲ੍ਹ ਜਿਹੜੇ ਇੰਸਟਰੂਮੈਂਟ ਆ ਰਹੇ ਆ ਨਾ ਜੀ, ਹੈਵੀ ਚਾਰਜਰ ਦੇ ਆ ਰਹੇ ਨੇ।
ਓਕੇ।
ਸੋ ਪਹਿਲੇ ਜਿਹੜੇ Power Bank ਆਉਂਦੇ ਸੀ 8 ਵਾਟ, 12 ਵਾਟ, 15 ਵਾਟ, ਜੋ ਸਲੋ ਕਰਦੇ ਸੀ ਚਾਰਜ। ਅੱਜ ਦੀ ਜਿਹੜੀ ਨਵੀਂ ਟੈਕਨੋਲੋਜੀ ਹੈ 33 ਵਾਟ ਦੀ ਹੈਗੀ ਹੈ, ਜਿਹੜੇ ਇਨਬਿਲਟ ਤਾਰਾਂ 3.4 ਐਂਪੀਅਰ ਦੇ ਨਾਲ ਆ ਗਈਆਂ ਤਾਰਾਂ।
ਹੂੰ।
ਜਿਹੜੀ ਆ ਦੇਖੋ ਵਾਇਰ ਦਿਖ ਰਹੀ ਹੈ ਨਾ ਤੁਹਾਨੂੰ?
ਜੀ ਜੀ।
ਹਾਂ, ਇਹ ਜਿਹੜੀ ਫਾਸਟ ਕਰਦੀ ਹੈ ਚਾਰਜ ਇਹ ਹਾਂ, ਪਹਿਲੇ ਹੀ ਲੱਗੀਆਂ ਹੁੰਦੀਆਂ।
ਇਹ ਪਹਿਲੇ ਤੋਂ ਹੀ ਲੱਗੀਆਂ ਹੁੰਦੀਆਂ ਹੈ ਜੀ, ਇਨਬਿਲਟ। ਓਕੇ।
ਹਾਂਜੀ।
ਸੋ ਦੂਸਰਾ ਵੀ ਰੱਖਿਆ ਪਿਆ ਤੁਸੀਂ?
ਹਾਂ, ਇਹ ਇਹਦਾ ਜਿਹੜਾ ਛੋਟਾ ਹੈਗਾ ਜੀ, ਇਹ 10,000 mAh ਦਾ ਹੈਗਾ ਜੀ।
ਠੀਕ ਹੈ ਜੀ।
ਇਹਦੇ 'ਚ ਵੀ ਇਨਬਿਲਟ ਵਾਇਰ ਹੈਗੀ ਹੈ, ਨਾਲ 33 ਵਾਟ ਦਾ ਹੈਗਾ, ਜਿਹੜਾ ਫਾਸਟ ਚਾਰਜਿੰਗ ਹੈਗੀ ਆ। ਔਰ ਸਭ ਤੋਂ ਮੇਨ ਗੱਲ ਹੈ, ਲਾਇਨ ਕੰਪਨੀ ਜਿਹੜੀ ਗਰੰਟੀ 1 ਈਅਰ ਦੀ ਦਿੰਦੀ ਹੈ ਔਰ ਬਹੁਤ ਹੀ ਘੱਟ ਰੈਜਨੇਬਲ ਰੇਟ ਦੇ ਵਿੱਚ ਲਾਂਚ ਕੀਤਾ ਹੈ ਕੰਪਨੀ ਨੇ।
ਓਕੇ। ਜੀ
ਇਹ ਸਿਰਫ 1000 ਦੀ ਰੇਂਜ ਦੇ ਵਿੱਚ ਬਣਾਇਆ ਕੰਪਨੀ ਨੇ, ਜਿਹੜੀ ਕਿ 1 ਈਅਰ ਦੀ ਵਾਰੰਟੀ ਵੀ ਦੇ ਰਹੀ ਹੈ ਔਰ ਬੈਟਰੀ ਬੈਕਅਪ ਵੀ ਬਹੁਤ ਅੱਛਾ ਦੇ ਰਹੀ ਹੈ।
ਜੀ ਜੀ। ਤੇ ਦੂਸਰੇ ਜਿਹੜਾ ਦੂਸਰਾ ਤੁਸੀਂ ਦੱਸਿਆ, ਇਸ ਦਾ ਕੀ ਪ੍ਰਾਈਸ ਰਹਿਣ ਵਾਲਾ ਹੈ?
ਹਾਂ, ਜਿਹੜਾ 20,000 mAh ਹੈ, ਇਹ ਤੁਹਾਨੂੰ 1800 ਦਾ ਪਏਗਾ ਕਸਟਮਰ ਨੂੰ।
ਓਕੇ ਜੀ।
ਹਾਂਜੀ, ਇਹਦਾ ਬੈਕਅਪ ਅੱਛਾ ਹੈ, ਨਾਲੇ 1 ਈਅਰ ਦੀ ਵਾਰੰਟੀ ਦੇ ਨਾਲ ਹੈ, ਨਾਲੇ ਮੇਰੇ ਕੋਲ ਡੀਲਰਸ਼ਿਪ ਹੈ, ਸਰਵਿਸ ਸੈਂਟਰ ਜਾਣ ਦੀ ਵੀ ਲੋੜ ਨਹੀਂ ਹੈਗੀ ਹੈ।
ਓਕੇ ਜੀ।
ਹਾਂਜੀ।
ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੇ ਕੋਲ ਹੀ ਆ ਕੇ?
ਹਾਂਜੀ, ਬਿਲਕੁਲ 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 ਬਿਲਕੁਲ, ਮੇਰੇ ਕੋਲ ਹੀ ਆ ਕੇ ਚੇਂਜ ਕਰਾ ਸਕਦੇ ਆ।
ਠੀਕ ਹੈ।
ਹਾਂਜੀ।
ਸੋ ਇਹ ਪਾਵਰ ਬੈਂਕਸ ਦੇ ਬਾਰੇ ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਫਾਸਟ ਚਾਰਜਿੰਗ ਕਰਦੇ, ਕਿਉਂਕਿ ਜੇਕਰ ਪਾਵਰ ਬੈਂਕਸ ਜਿਹੜੇ ਪਹਿਲੇ ਆਉਂਦੇ ਰਹੇ ਆ, ਉਹਨਾਂ ਦੀ ਚਾਰਜਿੰਗ ਥੋੜ੍ਹੀ ਜਿਹੀ ਲੇਟ ਹੁੰਦੀ ਹੈ, ਟਾਈਮ ਟੇਕਿੰਗ ਹੁੰਦਾ ਹੈ। ਇਸ ਦੇ ਵਿੱਚ ਜੋ ਵਾਇਰਸ ਹੈ ਉਹ ਖੁਦ ਤੋਂ ਹੀ ਅੰਦਰ ਇਨਬਿਲਡ ਕੀਤੀਆਂ ਗਈਆਂ। ਪ੍ਰਾਈਸ ਰੇਂਜ ਇਹਨਾਂ ਵੱਲੋਂ ਦੱਸੀ ਗਈ ਹੈ, ਇੱਕ ਦੀ 1000 ਹੈ ਤੇ ਦੂਸਰਾ ਜੋ Power Bank ਹੈ ਉਸ ਦੀ 1800 ਦੇ ਕਰੀਬ ਉਸ ਦੀ ਕੀਮਤ ਹੈ। ਤੇ ਜੇਕਰ ਇਸ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਹਾਨੂੰ ਇਹਨਾਂ ਦੇ ਸਟੋਰਸ ਤੇ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ, ਤੁਸੀਂ ਇਸੇ ਸ਼ਾਪ ਦੇ ਉੱਤੇ ਆ ਕੇ ਇਹਨਾਂ ਨੂੰ ਐਕਸਚੇਂਜ ਕਰਵਾ ਸਕਦੇ ਹੋ। ਸੋ ਜੇਕਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਸਰ ਇੱਕ ਵਾਰ ਲੋਕੇਸ਼ਨ ਜ਼ਰੂਰ ਦੱਸ ਦਿਵੋ।
ਹਾਂਜੀ, ਸਾਡੀ ਸ਼ੋਪ ਦੀ ਲੋਕੇਸ਼ਨ ਜਿਹੜੀ ਕਿ ਮਿਊਜ਼ਿਕ ਪੁਆਇੰਟ ਫੇਸ 9 ਮੋਹਾਲੀ ਦੇ ਵਿੱਚ ਪੈਂਦੀ ਹੈ, ਜਿਹੜੀ ਨੀਅਰ ਬਾਏ PCA stadium ਲਾ ਲਓ ਤੇ ਲੈਫਟ ਤੇ ਫੋਰਟਿਸ ਲਾ ਲਓ।
ਜੀ ਜੀ।
ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਮੈਨੂੰ ਉਮੀਦ ਹੈ ਅੱਜ ਦੀ ਜੋ Savera Gadgets ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਪਾਵਰ ਬੈਂਕਸ ਨੂੰ ਲੈ ਕੇ, ਉਹ ਤੁਹਾਨੂੰ ਪਸੰਦ ਆਈ ਹੋਏਗੀ, ਕਿਉਂਕਿ ਪਾਵਰ ਬੈਂਕਸ ਵੀ ਬਹੁਤ ਇੰਪੋਰਟੈਂਟ ਰੋਲ ਜੋ ਆ ਪਲੇ ਕਰਦੇ ਆ। ਜੇਕਰ ਫੋਨ ਆਪਾਂ ਲੈ ਕੇ ਕਿਤੇ ਜਾ ਰਹੇ ਹਾਂ ਤਾਂ ਜੇਕਰ ਉੱਥੇ ਸਾਨੂੰ ਕੋਈ ਪਲੱਗ ਨਹੀਂ ਮਿਲ ਰਿਹਾ ਤਾਂ ਅਸੀਂ ਪਾਵਰ ਬੈਂਕ ਦੇ ਨਾਲ ਚਾਰਜ ਕਰ ਸਕਦੇ ਹਾਂ, ਕਾਫੀ ਹੈਲਪਫੁਲ ਹੁੰਦੇ ਆ। ਸੋ ਮੈਨੂੰ ਉਮੀਦ ਹੈ ਜਾਣਕਾਰੀ ਪਸੰਦ ਹੋਈ ਹੋਏਗੀ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦਾ ਇਜਾਜ਼ਤ ਤੇ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਸੋਨੀਆ। ਸੋ ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ Savera Gadgets ਦੇ ਨਵੇਂ ਐਪੀਸੋਡ ਦੇ ਵਿੱਚ। ਅੱਜ ਤੁਹਾਨੂੰ ਕਿਹੜੇ ਗੈਜਟ ਦੇ ਬਾਰੇ ਜਾਣਕਾਰੀ ਦੇਵਾਂਗੇ, ਉਸ ਦੇ ਕੀ ਕੁਝ ਖਾਸ ਫੀਚਰਸ ਹੋਣ ਜਾਣਗੇ, ਸਭ ਕੁਝ ਦੱਸਾਂਗੇ। ਸਭ ਤੋਂ ਪਹਿਲੇ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਅੱਜ ਕਿਹੜੀ ਗੈਜਟ ਦੇ ਬਾਰੇ ਦੱਸਣ ਜਾ ਰਹੇ ਹੋ?
ਮੈਮ, ਸਾਡੇ ਕੋਲ ਨਾ ਅੱਜ ਪਾਵਰ ਬੈਂਕ ਆਇਆ 20,000 mAh ਦਾ, ਜਿਹੜੇ ਕਿ ਬਹੁਤ ਹੀ ਵਧੀਆ ਰੇਂਜ ਦੇ ਵਿੱਚ ਆਇਆ ਹੈਗਾ, ਨਾਲੇ ਬਹੁਤ ਹੀ ਘੱਟ ਰੇਟ ਦੇ ਵਿੱਚ ਆਇਆ।
ਜੀ।
ਇਹ 20,000 mAh Lyne company, ਜਿਹਦੇ ਮੇਰੀ ਡੀਲਰਸ਼ਿਪ ਵੀ ਹੈਗੀ ਹੈ, ਔਰ ਘੱਟ ਰੇਟ ਦੇ ਵਿੱਚ ਬਣਾਇਆ ਜੀ।
ਜੀ।
ਇਹ 33 ਵਾਟ ਦੇ ਵਿੱਚ ਪਹਿਲੀ ਵਾਰ ਇਹ ਲਾਂਚ ਕੀਤਾ ਕੰਪਨੀ ਨੇ, ਜਿਹਦੇ 'ਚ ਬੈਟਰੀ ਬੈਕਅਪ ਜਿਹੜੀ ਲਿਥੀਅਮ ਬੈਟਰੀ ਪਾਈ ਪਈ ਹੈ।
ਓਕੇ।
ਨਹੀਂ ਤਾਂ ਆਮ ਤੌਰ 'ਤੇ ਜਿਹੜੀ ਬੈਟਰੀ ਹੁੰਦੀ ਨਾ 20,000 mAh ਬਹੁਤ ਹੈਵੀ ਜੀ ਕਰ ਦਿੰਦੀ ਹੈ, ਬਟ ਲਿਥੀਅਮ ਬੈਟਰੀ ਅੱਜ ਕੱਲ੍ਹ ਇੰਨੀ ਲਾਈਟ ਵੇਟ ਦੇ ਵਿੱਚ ਆਉਂਦੀ ਹੈ, ਆਪਾਂ ਨੂੰ ਇਹ ਨਹੀਂ ਪਤਾ ਲੱਗਣ ਦਿੰਦੇ ਕਿ ਇਹ ਹੈਵੀ ਹੈ ਕਿ 20,000 mAh ਕਿ 10,000 mAh ਹੈ। ਸੋ ਆ ਮੈਂ ਉਹਦੀ ਫੋਟੋ ਦਿਖਾਉਣਾ ਚਾਹੁੰਦਾ ਤੁਹਾਨੂੰ।
ਜੀ।
ਆਹ ਦੇਖੋ, ਇਹਦੇ 'ਚ ਨਾ ਜਿਹੜੀ ਵਾਇਰ ਹੈ ਨਾ, ਇਹ ਇਨਬਿਲਟ ਦਾ ਵਾਇਰ ਹੈ, ਜਿਹੜੀ ਕਿ ਪ੍ਰੋਪਰ ਚਾਰਜ ਕਰਦੀ ਹੈ, ਫਾਸਟ ਕਰਦੀ ਹੈ ਚਾਰਜ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਇੰਸਟਰੂਮੈਂਟ ਆ ਰਹੇ ਆ ਨਾ ਜੀ, ਹੈਵੀ ਚਾਰਜਰ ਦੇ ਆ ਰਹੇ ਨੇ।
ਓਕੇ।
ਸੋ ਪਹਿਲੇ ਜਿਹੜੇ ਪਾਵਰ ਬੈਂਕ ਆਉਂਦੇ ਸੀ 8 ਵਾਟ, 12 ਵਾਟ, 15 ਵਾਟ, ਜੋ ਸਲੋ ਕਰਦੇ ਸੀ ਚਾਰਜ। ਅੱਜ ਦੀ ਜਿਹੜੀ ਨਵੀਂ ਟੈਕਨੋਲੋਜੀ ਹੈ 33 ਵਾਟ ਦੀ ਹੈਗੀ ਹੈ, ਜਿਹੜੇ ਇਨਬਿਲਟ ਤਾਰਾਂ 3.4 ਐਂਪੀਅਰ ਦੇ ਨਾਲ ਆ ਗਈਆਂ ਤਾਰਾਂ।
ਹੂੰ।
ਜਿਹੜੀ ਆ ਦੇਖੋ ਵਾਇਰ ਲੱਗ ਦਿਖ ਰਹੀ ਹੈ ਨਾ ਤੁਹਾਨੂੰ?
ਜੀ ਜੀ।
ਹਾਂ, ਇਹ ਜਿਹੜੀ ਫਾਸਟ ਕਰਦੀ ਹੈ ਚਾਰਜ ਇਹ ਇਨ ਹਾਂ, ਪਹਿਲੇ ਹੀ ਲੱਗੀਆਂ ਹੁੰਦੀਆਂ।
ਇਹ ਪਹਿਲੇ ਤੋਂ ਹੀ ਲੱਗੀਆਂ ਹੁੰਦੀਆਂ ਹੈ ਜੀ, ਇਨਬਿਲਟ। ਓਕੇ, ਠੀਕ ਹੈ।
ਹਾਂਜੀ।
ਸੋ ਦੂਸਰਾ ਵੀ ਰੱਖਿਆ ਪਿਆ ਤੁਸੀਂ?
ਹਾਂ, ਇਹ ਇਹਦਾ ਜਿਹੜਾ ਛੋਟਾ ਹੈਗਾ ਜੀ, ਇਹ 10,000 mAh ਦਾ ਹੈਗਾ ਜੀ।
ਠੀਕ ਹੈ ਜੀ।
ਇਹਦੇ 'ਚ ਇਨਬਿਲਟ ਵਾਇਰ ਹੈਗੀ ਹੈ, ਨਾਲ 33 ਵਾਟ ਦਾ ਹੈਗਾ, ਜਿਹੜਾ ਫਾਸਟ ਚਾਰਜਿੰਗ ਹੈਗੀ ਆ। ਔਰ ਸਭ ਤੋਂ ਮੇਨ ਗੱਲ ਹੈ, ਲਾਇਨ ਕੰਪਨੀ ਜਿਹੜੀ ਗਰੰਟੀ 1 ਈਅਰ ਦੀ ਦਿੰਦੀ ਹੈ ਔਰ ਬਹੁਤ ਹੀ ਘੱਟ ਰੈਜਨੇਬਲ ਰੇਟ ਦੇ ਵਿੱਚ ਲਾਂਚ ਕੀਤਾ ਹੈ ਕੰਪਨੀ ਨੇ।
ਓਕੇ। ਜੀ
ਇਹ ਸਿਰਫ 1000 ਦੀ ਰੇਂਜ ਦੇ ਵਿੱਚ ਬਣਾਇਆ ਕੰਪਨੀ ਨੇ, ਜਿਹੜੇ ਕਿ 1 ਈਅਰ ਦੀ ਵਾਰੰਟੀ ਵੀ ਦੇ ਰਹੀ ਹੈ ਔਰ ਬੈਟਰੀ ਬੈਕਅਪ ਵੀ ਬਹੁਤ ਅੱਛਾ ਦੇ ਰਹੀ ਹੈ।
ਜੀ ਜੀ। ਤੇ ਦੂਸਰੇ ਜਿਹੜਾ ਦੂਸਰਾ ਤੁਸੀਂ ਦੱਸਿਆ, ਇਸ ਦਾ ਕੀ ਪ੍ਰਾਈਸ ਰਹਿਣ ਵਾਲਾ ਹੈ?
ਹਾਂ, ਜਿਹੜਾ 20,000 mAh ਹੈ, ਇਹ ਤੁਹਾਨੂੰ 1800 ਦਾ ਪਏਗਾ ਕਸਟਮਰ ਨੂੰ।
ਓਕੇ ਜੀ।
ਹਾਂਜੀ, ਇਹਦਾ ਬੈਕਅਪ ਅੱਛਾ ਹੈ, ਨਾਲੇ 1 ਈਅਰ ਦੀ ਵਾਰੰਟੀ ਦੇ ਨਾਲ ਹੈ, ਨਾਲੇ ਮੇਰੇ ਕੋਲ ਡੀਲਰਸ਼ਿਪ ਹੈ, ਸਰਵਿਸ ਸੈਂਟਰ ਜਾਣ ਦੀ ਵੀ ਲੋੜ ਨਹੀਂ ਹੈਗੀ ਹੈ।
ਓਕੇ ਜੀ।
ਹਾਂਜੀ।
ਜੇਕਰ ਕੋਈ ਪ੍ਰੋਬਲਮ ਆਂਦੀ ਹੈ ਤਾਂ ਤੁਹਾਡੇ ਕੋਲ ਹੀ ਆ ਕੇ?
ਹਾਂਜੀ, ਬਿਲਕੁਲ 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 ਬਿਲਕੁਲ, ਮੇਰੇ ਕੋਲ ਹੀ ਆ ਕੇ ਚੇਂਜ ਕਰਾ ਸਕਦੇ ਆ।
ਠੀਕ ਹੈ ਜੀ।
ਹਾਂਜੀ।
ਸੋ ਇਹ ਪਾਵਰ ਬੈਂਕਸ ਦੇ ਬਾਰੇ ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਫਾਸਟ ਚਾਰਜਿੰਗ ਕਰਦੇ ਆ, ਕਿਉਂਕਿ ਜੇਕਰ ਪਾਵਰ ਬੈਂਕਸ ਜਿਹੜੇ ਪਹਿਲੇ ਆਉਂਦੇ ਰਹੇ ਆ, ਉਹਨਾਂ ਦੀ ਚਾਰਜਿੰਗ ਥੋੜ੍ਹੀ ਜਿਹੀ ਲੇਟ ਹੁੰਦੀ ਹੈ, ਟਾਈਮ ਟੇਕਿੰਗ ਹੁੰਦਾ ਹੈ। ਇਸ ਦੇ ਵਿੱਚ ਜੋ ਵਾਇਰਸ ਹੈ ਉਹ ਖੁਦ ਤੋਂ ਹੀ ਅੰਦਰ ਇਨਬਿਲਟ ਕੀਤੀਆਂ ਗਈਆਂ। ਪ੍ਰਾਈਸ ਰੇਂਜ ਇਹਨਾਂ ਵੱਲੋਂ ਦੱਸੀ ਗਈ ਹੈ, ਇੱਕ ਦੀ 1000 ਹੈ ਤੇ ਦੂਸਰਾ ਜੋ ਪਾਵਰ ਬੈਂਕ ਹੈ ਉਸ ਦੀ 1800 ਦੇ ਕਰੀਬ ਉਸ ਦੀ ਕੀਮਤ ਹੈ। ਤੇ ਜੇਕਰ ਇਸ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਹਾਨੂੰ ਇਹਨਾਂ ਦੇ ਸਟੋਰਸ ਤੇ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ, ਤੁਸੀਂ ਇਸੇ ਸ਼ਾਪ ਦੇ ਉੱਤੇ ਆ ਕੇ ਇਹਨਾਂ ਨੂੰ ਐਕਸਚੇਂਜ ਕਰਵਾ ਸਕਦੇ ਹੋ। ਸੋ ਜੇਕਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਸਰ ਇੱਕ ਵਾਰ ਲੋਕੇਸ਼ਨ ਜ਼ਰੂਰ ਦੱਸ ਦਿਵੋ।
ਹਾਂਜੀ, ਸਾਡੀ ਸ਼ੋਪ ਦੀ ਲੋਕੇਸ਼ਨ ਜਿਹੜੀ ਕਿ ਮਿਊਜ਼ਿਕ ਪੁਆਇੰਟ ਫੇਸ 9 ਮੋਹਾਲੀ ਦੇ ਵਿੱਚ ਪੈਂਦੀ ਹੈ, ਜਿਹੜੀ ਨੀਅਰ ਬਾਏ PCA stadium ਲਾ ਲਓ ਤੇ ਲੈਫਟ ਤੇ ਫੋਰਟਿਸ ਲਾ ਲਓ।
ਜੀ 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 ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ।
ਹਾਂਜੀ,
ਸੋ ਮੈਨੂੰ ਉਮੀਦ ਹੈ ਅੱਜ ਦੀ ਜੋ Savera Gadgets ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਪਾਵਰ ਬੈਂਕਸ ਨੂੰ ਲੈ ਕੇ, ਉਹ ਤੁਹਾਨੂੰ ਪਸੰਦ ਆਈ ਹੋਏਗੀ, ਕਿਉਂਕਿ ਪਾਵਰ ਬੈਂਕਸ ਵੀ ਬਹੁਤ ਇੰਪੋਰਟੈਂਟ ਰੋਲ ਜੋ ਆ ਪਲੇ ਕਰਦੇ ਆ। ਜੇਕਰ ਫੋਨ ਆਪਾਂ ਲੈ ਕੇ ਕਿਤੇ ਜਾ ਰਹੇ ਹਾਂ ਤੇ ਜੇਕਰ ਉੱਥੇ ਸਾਨੂੰ ਕੋਈ ਪਲੱਗ ਨਹੀਂ ਮਿਲ ਰਿਹਾ ਤਾਂ ਅਸੀਂ ਪਾਵਰ ਬੈਂਕ ਦੇ ਨਾਲ ਚਾਰਜ ਕਰ ਸਕਦੇ ਹਾਂ, ਕਾਫੀ ਹੈਲਪਫੁਲ ਹੁੰਦੇ ਆ। ਸੋ ਮੈਨੂੰ ਉਮੀਦ ਹੈ ਜਾਣਕਾਰੀ ਪਸੰਦ ਹੋਈ ਹੋਏਗੀ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦਾ ਇਜਾਜ਼ਤ ਤੇ ਦੇਖਦੇ ਰਹੋ dainiksavera TV। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV, ਮੈਂ ਸੋਨੀਆ। ਸੋ ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ Savera Gadgets ਦੇ ਨਵੇਂ ਐਪੀਸੋਡ ਦੇ ਵਿੱਚ। ਅੱਜ ਤੁਹਾਨੂੰ ਕਿਹੜੇ ਗੈਜਟ ਦੇ ਬਾਰੇ ਜਾਣਕਾਰੀ ਦੇਵਾਂਗੇ, ਉਸ ਦੇ ਕੀ ਕੁਝ ਖਾਸ ਫੀਚਰਸ ਹੋਣ ਜਾਣਗੇ, ਸਭ ਕੁਝ ਦੱਸਾਂਗੇ। ਸਭ ਤੋਂ ਪਹਿਲੇ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਅੱਜ ਕਿਹੜੀ ਗੈਜਟ ਦੇ ਬਾਰੇ ਦੱਸਣ ਜਾ ਰਹੇ ਹੋ?
ਮੈਮ, ਸਾਡੇ ਕੋਲ ਨਾ ਅੱਜ ਪਾਵਰ ਬੈਂਕ ਆਇਆ 20,000 mAh ਦਾ, ਜਿਹੜੇ ਕਿ ਬਹੁਤ ਹੀ ਵਧੀਆ ਰੇਂਜ ਦੇ ਵਿੱਚ ਆਇਆ ਹੈਗਾ, ਨਾਲੇ ਬਹੁਤ ਹੀ ਘੱਟ ਰੇਟ ਦੇ ਵਿੱਚ ਆਇਆ।
ਜੀ।
ਇਹ 20,000 mAh Lyne company, ਜਿਹਦੇ ਮੇਰੀ ਡੀਲਰਸ਼ਿਪ ਵੀ ਹੈਗੀ ਹੈ, ਔਰ ਘੱਟ ਰੇਟ ਦੇ ਵਿੱਚ ਬਣਾਇਆ ਜੀ।
ਜੀ।
ਇਹ 33 ਵਾਟ ਦੇ ਵਿੱਚ ਪਹਿਲੀ ਵਾਰ ਇਹ ਲਾਂਚ ਕੀਤਾ ਕੰਪਨੀ ਨੇ, ਜਿਹਦੇ 'ਚ ਬੈਟਰੀ ਬੈਕਅਪ ਜਿਹੜੀ ਲਿਥੀਅਮ ਬੈਟਰੀ ਪਾਈ ਪਈ ਹੈ।
ਓਕੇ।
ਨਹੀਂ ਤਾਂ ਆਮ ਤੌਰ 'ਤੇ ਜਿਹੜੀ ਬੈਟਰੀ ਹੁੰਦੀ ਨਾ 20,000 mAh ਬਹੁਤ ਹੈਵੀ ਜੀ ਕਰ ਦਿੰਦੀ ਹੈ, ਬਟ ਲਿਥੀਅਮ ਬੈਟਰੀ ਅੱਜ ਕੱਲ੍ਹ ਇੰਨੀ ਲਾਈਟ ਵੇਟ ਦੇ ਵਿੱਚ ਆਉਂਦੀ ਹੈ, ਆਪਾਂ ਨੂੰ ਇਹ ਨਹੀਂ ਪਤਾ ਲੱਗਣ ਦਿੰਦੇ ਕਿ ਇਹ ਹੈਵੀ ਹੈ ਕਿ 20,000 mAh ਕਿ 10,000 mAh ਹੈ। ਸੋ ਆ ਮੈਂ ਉਹਦੀ ਫੋਟੋ ਦਿਖਾਉਣਾ ਚਾਹੁੰਦਾ ਤੁਹਾਨੂੰ।
ਜੀ।
ਆਹ ਦੇਖੋ, ਇਹਦੇ 'ਚ ਨਾ ਜਿਹੜੀ ਵਾਇਰ ਹੈ ਨਾ, ਇਹ ਇਨਬਿਲਟ ਦਾ ਵਾਇਰ ਹੈ, ਜਿਹੜੀ ਕਿ ਪ੍ਰੋਪਰ ਚਾਰਜ ਕਰਦੀ ਹੈ, ਫਾਸਟ ਕਰਦੀ ਹੈ ਚਾਰਜ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਇੰਸਟਰੂਮੈਂਟ ਆ ਰਹੇ ਆ ਨਾ ਜੀ, ਹੈਵੀ ਚਾਰਜਰ ਦੇ ਆ ਰਹੇ ਨੇ।
ਓਕੇ।
ਸੋ ਪਹਿਲੇ ਜਿਹੜੇ ਪਾਵਰ ਬੈਂਕ ਆਉਂਦੇ ਸੀ 8 ਵਾਟ, 12 ਵਾਟ, 15 ਵਾਟ, ਜੋ ਸਲੋ ਕਰਦੇ ਸੀ ਚਾਰਜ। ਅੱਜ ਦੀ ਜਿਹੜੀ ਨਵੀਂ ਟੈਕਨੋਲੋਜੀ ਹੈ 33 ਵਾਟ ਦੀ ਹੈਗੀ ਹੈ, ਜਿਹੜੇ ਇਨਬਿਲਟ ਤਾਰਾਂ 3.4 ਅੰਪੇਅਰ ਦੇ ਨਾਲ ਆ ਗਈਆਂ ਤਾਰਾਂ।
ਹੂੰ
ਜਿਹੜੀ ਆ ਦੇਖੋ ਵਾਇਰ ਲੱਗ ਦਿਖ ਰਹੀ ਹੈ ਨਾ ਤੁਹਾਨੂੰ, ਹਾਂ, ਇਹ ਜਿਹੜੀ ਫਾਸਟ ਕਰਦੀ ਹੈ ਚਾਰਜ ਇਹ ਹਾਂ, ਪਹਿਲੇ ਹੀ ਲੱਗੀਆਂ ਹੁੰਦੀਆਂ।
ਜੀ ਜੀ ਹੋ ਜਾਂਦੀ ਹੈ, ਪਹਿਲੇ ਤੋਂ ਹੀ ਲੱਗੀਆਂ ਹੁੰਦੀਆਂ ਜੀ, ਇਨਬਿਲਟ। ਓਕੇ, ਠੀਕ ਹੈ।
ਹਾਂਜੀ।
ਸੋ ਦੂਸਰਾ ਵੀ ਰੱਖਿਆ ਪਿਆ ਤੁਸੀਂ?
ਹਾਂ, ਇਹ ਇਹਦਾ ਜਿਹੜਾ ਛੋਟਾ ਹੈਗਾ ਜੀ, ਇਹ 10,000 mAh ਦਾ ਹੈਗਾ ਜੀ।
ਠੀਕ ਹੈ ਜੀ।
ਇਹਦੇ ਜੀ ਇਨਬਿਲਟ ਵਾਇਰ ਹੈਗੀ ਹੈ, ਨਾਲ 33 ਵਾਟ ਦਾ ਹੈਗਾ, ਜਿਹੜਾ ਫਾਸਟ ਚਾਰਜਿੰਗ ਹੈਗੀ ਆ। ਔਰ ਸਭ ਤੋਂ ਮੇਨ ਗੱਲ ਹੈ, ਲਾਇਨ ਕੰਪਨੀ ਜਿਹੜੀ ਗਰੰਟੀ 1 ਈਅਰ ਦੀ ਦਿੰਦੀ ਹੈ ਔਰ ਬਹੁਤ ਹੀ ਘੱਟ ਰੈਜਨੇਬਲ ਰੇਟ ਦੇ ਵਿੱਚ ਲਾਂਚ ਕੀਤਾ ਹੈ ਕੰਪਨੀ ਨੇ।
ਓਕੇ। ਜੀ
ਇਹ ਸਿਰਫ 1000 ਦੀ ਰੇਂਜ ਦੇ ਵਿੱਚ ਬਣਾਇਆ ਕੰਪਨੀ ਨੇ, ਜਿਹੜੀ ਕਿ 1 ਈਅਰ ਦੀ ਵਾਰੰਟੀ ਵੀ ਦੇ ਰਹੀ ਹੈ ਔਰ ਬੈਟਰੀ ਬੈਕਅਪ ਵੀ ਬਹੁਤ ਅੱਛਾ ਦੇ ਰਹੀ ਹੈ।
ਜੀ ਜੀ। ਤੇ ਦੂਸਰੇ ਜਿਹੜਾ ਦੂਸਰਾ ਤੁਸੀਂ ਦੱਸਿਆ, ਇਸ ਦਾ ਕੀ ਪ੍ਰਾਈਸ ਰਹਿਣ ਵਾਲਾ ਹੈ?
ਹਾਂ, ਜਿਹੜਾ 20,000 mAh ਹੈ, ਇਹ ਤੁਹਾਨੂੰ 1800 ਦਾ ਪਏਗਾ ਕਸਟਮਰ ਨੂੰ।
ਓਕੇ ਜੀ।
ਹਾਂਜੀ, ਇਹਦਾ ਬੈਕਅਪ ਅੱਛਾ ਹੈ, ਨਾਲੇ 1 ਈਅਰ ਦੀ ਵਾਰੰਟੀ ਦੇ ਨਾਲ ਹੈ, ਨਾਲੇ ਮੇਰੇ ਕੋਲ ਡੀਲਰਸ਼ਿਪ ਹੈ, ਸਰਵਿਸ ਸੈਂਟਰ ਜਾਣ ਦੀ ਵੀ ਲੋੜ ਨਹੀਂ ਹੈਗੀ ਹੈ।
ਓਕੇ ਜੀ।
ਹਾਂਜੀ।
ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡੇ ਕੋਲ ਹੀ ਆ ਕੇ?
ਹਾਂਜੀ, ਬਿਲਕੁਲ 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 ਬਿਲਕੁਲ, ਮੇਰੇ ਕੋਲ ਹੀ ਆ ਕੇ ਚੇਂਜ ਕਰਾ ਸਕਦੇ ਆ।
ਠੀਕ ਹੈ।
ਹਾਂਜੀ।
ਸੋ ਇਹ ਪਾਵਰ ਬੈਂਕਸ ਦੇ ਬਾਰੇ ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਫਾਸਟ ਚਾਰਜਿੰਗ ਕਰਦੇ ਆ, ਕਿਉਂਕਿ ਜੇਕਰ ਪਾਵਰ ਬੈਂਕਸ ਜਿਹੜੇ ਪਹਿਲੇ ਆਉਂਦੇ ਰਹੇ ਆ, ਉਹਨਾਂ ਦੀ ਚਾਰਜਿੰਗ ਥੋੜ੍ਹੀ ਜਿਹੀ ਲੇਟ ਹੁੰਦੀ ਹੈ, ਟਾਈਮ ਟੇਕਿੰਗ ਹੁੰਦਾ ਹੈ। ਇਸ ਦੇ ਵਿੱਚ ਜੋ ਵਾਇਰਸ ਹੈ ਉਹ ਖੁਦ ਤੋਂ ਹੀ ਅੰਦਰ ਇਨਬਿਲਡ ਕੀਤੀਆਂ ਗਈਆਂ। ਪ੍ਰਾਈਸ ਰੇਂਜ ਇਹਨਾਂ ਵੱਲੋਂ ਦੱਸੀ ਗਈ ਹੈ, ਇੱਕ ਦੀ 1000 ਹੈ ਤੇ ਦੂਸਰਾ ਜੋ ਪਾਵਰ ਬੈਂਕ ਹੈ ਉਸ ਦੀ 1800 ਦੇ ਕਰੀਬ ਉਸ ਦੀ ਕੀਮਤ ਹੈ। ਤੇ ਜੇਕਰ ਇਸ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਤੁਹਾਨੂੰ ਇਹਨਾਂ ਦੇ ਸਟੋਰਸ ਤੇ ਜਾ ਕੇ ਧੱਕੇ ਨਹੀਂ ਖਾਣੇ ਪੈਣਗੇ, ਤੁਸੀਂ ਇਸੇ ਸ਼ਾਪ ਦੇ ਉੱਤੇ ਆ ਕੇ ਇਹਨਾਂ ਨੂੰ ਐਕਸਚੇਂਜ ਕਰਵਾ ਸਕਦੇ ਹੋ। ਸੋ ਜੇਕਰ ਲੋਕੇਸ਼ਨ ਦੀ ਗੱਲ ਕਰੀਏ ਤਾਂ ਸਰ, ਇੱਕ ਵਾਰ ਲੋਕੇਸ਼ਨ ਜ਼ਰੂਰ ਦੱਸ ਦਿਵੋ।
ਹਾਂਜੀ, ਸਾਡੀ ਸ਼ੋਪ ਦੀ ਲੋਕੇਸ਼ਨ ਜਿਹੜੀ ਕਿ ਮਿਊਜ਼ਿਕ ਪੁਆਇੰਟ ਫੇਸ 9 ਮੋਹਾਲੀ ਦੇ ਵਿੱਚ ਪੈਂਦੀ ਹੈ, ਜਿਹੜੀ ਨੀਅਰ ਬਾਏ ਪੀਸੀਏ ਸਟੇਡੀਅਮ ਲਾ ਲਓ ਤੇ ਲੈਫਟ ਤੇ ਫੋਰਟਿਸ ਲਾ ਲਓ।
ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਮੈਨੂੰ ਉਮੀਦ ਹੈ ਅੱਜ ਦੀ ਜੋ Savera Gadgets ਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ ਪਾਵਰ ਬੈਂਕਸ ਨੂੰ ਲੈ ਕੇ, ਉਹ ਤੁਹਾਨੂੰ ਪਸੰਦ ਆਈ ਹੋਏਗੀ, ਕਿਉਂਕਿ ਪਾਵਰ ਬੈਂਕਸ ਵੀ ਬਹੁਤ ਇੰਪੋਰਟੈਂਟ ਰੋਲ ਜੋ ਆ ਪਲੇ ਕਰਦੇ ਆ। ਜੇਕਰ ਫੋਨ ਆਪਾਂ ਲੈ ਕੇ ਕਿਤੇ ਜਾ ਰਹੇ ਹਾਂ ਤੇ ਜੇਕਰ ਉੱਥੇ ਸਾਨੂੰ ਕੋਈ ਪਲੱਗ ਨਹੀਂ ਮਿਲ ਰਿਹਾ ਤਾਂ ਅਸੀਂ ਪਾਵਰ ਬੈਂਕ ਦੇ ਨਾਲ ਚਾਰਜ ਕਰ ਸਕਦੇ ਹਾਂ, ਕਾਫੀ ਹੈਲਪਫੁਲ ਹੁੰਦੇ ਆ। ਸੋ ਮੈਨੂੰ ਉਮੀਦ ਹੈ ਜਾਣਕਾਰੀ ਪਸੰਦ ਹੋਈ ਹੋਏਗੀ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੇ ਦਾ ਇਜਾਜ਼ਤ ਤੇ ਦੇਖਦੇ ਰਹੋ dainiksavera TV।